ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਰਾਮ ਸਰੂਪ ਅਣਖੀ ਜੀ ਦਾ ਲਿਖਿਆ ਹੋਇਆ ਨਾਵਲ ਸਲਫਾਸ ਭਾਗ ਚਾਰ। ਦਸੰਬਰ ਜਨਵਰੀ ਦੇ ਦਿਨ ਜੱਟਾਂ ਲਈ ਨਿਰਨੀ ਸੰਨ ਹੁੰਦੇ ਨੇ। ਸਾਉਣੀ ਉਹ ਖਾ ਚੁੱਕੇ ਹੁੰਦੇ ਨੇ। ਹਾੜ੍ਹੀ ਹਾਲੇ ਖਾਸਾ ਦੂਰ ਹੁੰਦੀ ਹੈ। ਜੱਟਾਂ ਦਾ ਕਿਸੇ ਪਾਸੇ ਵੀ ਹੱਥ ਨਹੀਂ ਪੈਂਦਾ। ਉਹ ਖੇਤੀਂ ਗੇੜਾ ਮਾਰਦੇ ਹਨ। ਕਣਕ ਕਾਲੀ ਘੱਟ ਵਾਂਗ ਉਸਰੀ ਖੜ੍ਹੀ ਹੋਵੇ ਤਾਂ ਜੱਟ ਦਾ ਦਿਲ ਖਿੜ ਉੱਠਦਾ ਹੈ ਤੇ ਕੋਲ ਵਗਦੀ ਹਵਾ ਨਸ਼ਿਆ ਜਾਂਦੀ ਹੈ। ਕਣਕ ਨਕੱਦੀ ਜਿਹੀ ਵਿਰਲੀ ਅਤੇ ਪੱਤੇ ਪੀਲੇ ਪਏ ਹੋਣ ਤਾਂ ਜੱਟ ਦਾ ਮਨ ਮਰ ਜਾਂਦਾ ਹੈ। ਹਵਾਵਾਂ ਰੁਕ ਗਈਆਂ ਲੱਗਦੀਆਂ ਹਨ। ਜੱਟ ਦਾ ਹੌਂਕਾ ਕਣਕ ਦੇ ਪੱਤਿਆਂ ਨੂੰ ਹੋਰ ਵੀ ਪੀਲਾ ਕਰ ਛੱਡਦਾ ਹੈ। ਪਿਛਲੀ ਰਾਤ ਸੰਤੇ ਨੂੰ ਨੀਂਦ ਖਾਸੀ ਰਾਤ ਲੰਘੀ ਤੋਂ ਆਈ ਸੀ। ਪਿਛਲੇ ਪਹਿਰ ਦੀ ਚਾਹ ਨਾਲ ਖਾਧੀ ਫੀਮ ਦੇ ਨਸ਼ੇ ਕਦੋਂ ਦੇ ਟੁੱਟ ਚੁੱਕੇ ਸਨ। ਰਾਤ ਉਹਨੇ ਹੋਰ ਮਾਵਾ ਖਾਧਾ ਸੀ, ਫੇਰ ਕਿਤੇ ਜਾ ਕੇ ਅੱਖ ਲੱਗੀ। ਤੜਕੇ ਤਾਂ ਵਾਹਵਾ ਗੂੜ੍ਹੀ ਨੀਂਦ ਸੀ, ਪਰ ਕਰਨੈਲ ਦੀ ਬਹੂ ਨੇ ਚਾਹ ਦਾ ਹੋਕਰਾ ਮਾਰਿਆ ਤਾਂ ਉਹਦੀ ਅੱਖ ਭੜਕ ਦੇ ਕੇ ਹੀ ਖੁੱਲ੍ਹ ਗਈ। ਸਰੀਰ ਨੂੰ ਥਕੇਵਾਂ ਬਹੁਤ ਸੀ। ਲੱਗਿਆ ਜਿਵੇਂ ਅੱਧੀ ਰਾਤ ਹੀ ਕਿਸੇ ਨੇ ਉਸ ਨੂੰ ਕੱਚੀ ਨੀਂਦ ਜਗਾ ਦਿੱਤਾ ਹੋਵੇ। ਦਿਆਲੋ ਪਹਿਲਾਂ ਹੀ ਆਪਣੇ ਮੰਜੇ ਉੱਤੇ ਜਾਗੀ ਬੈਠੀ ਸੀ, ਚਾਹ ਦੀ ਉਡੀਕ ਕਰ ਰਹੀ ਹੋਵੇਗੀ। ਸੰਤੇ ਨੇ ਰਜਾਈ ਦਾ ਪੱਲਾ ਪਰ੍ਹਾਂ ਹਟਾਇਆ ਤੇ ਬੈਠਾ ਹੋ ਕੇ ਛੋਟੇ ਮੇਜ਼ ਉੱਤੇ ਪਏ ਚਾਹ ਦੇ ਗਿਲਾਸ ਨੂੰ ਹੱਥ ਲਾਇਆ। ਚਾਹ ਠੰਡੀ ਹੋ ਰਹੀ ਸੀ। ਸਿਆਲਾਂ ਦੇ ਦਿਨ ਸਨ। ਉਹਨੇ ਜਕੋ ਤਕੀ ਵਿੱਚ ਹੀ ਉੱਠਣ ਨੂੰ ਇੰਨਾ ਵਕਤ ਲਾ ਦਿੱਤਾ ਸੀ। ਉਹਨੇ ਆਪਣਾ ਗੀਜਾ ਟੋਹ ਕੇ ਡੱਬੀ ਕੱਢੀ ਤੇ ਚਾਹ ਦੀ ਪਹਿਲੀ ਘੁੱਟ ਨਾਲ ਹੀ ਫੀਮ ਦਾ ਮਾਵਾ ਅੰਦਰ ਸੁੱਟ ਲਿਆ। ਫੇਰ ਘੁੱਟੀ ਘੁੱਟੀ ਚਾਹ ਪੀਣ ਲੱਗਿਆ। ਚਾਹ ਸੂਤ ਸਿਰ ਸੀ। ਜੇ ਉਹ ਥੋੜ੍ਹਾ ਚਿਰ ਹੋਰ ਨਾ ਉੱਠਦਾ ਤਾਂ ਚਾਹ ਨੇ ਪਾਣੀ ਬਣ ਜਾਣਾ ਸੀ। ਉਹ ਦਿਆਲੋ ਦੀ ਦੂਜੀ ਹਾਕ ਨਾਲ ਵੀ ਮਸਾਂ ਉੱਠਿਆ ਸੀ। ਉਹ ਆਪਣੀ ਚਾਹ ਕਦੋਂ ਦੀ ਪੀ ਚੁੱਕੀ ਸੀ। ਕਰਨੈਲ ਦੀ ਬਹੂ ਤਾਂ ਦੋਵੇਂ ਗਲਾਸ ਹੱਥਾਂ ਵਿੱਚ ਫੜ ਕੇ ਆਉਂਦੀ ਹੈ। ਮੇਜ਼ ਉੱਤੇ ਦੋਵੇਂ ਗਿਲਾਸ ਇਕੱਠੇ ਹੀ ਪਟਕਦਿਆਂ ਆਪਣਾ ਤਿੱਖਾ ਤੇ ਰੁੱਖਾ ਬੋਲ ਵੀ ਪਟਕ ਦੇਵੇਗੀ, ਚਾਹ ਚੱਕ ਲਓ। ਜਿਉਣ ਜੋਗੀ ਕਿਸੇ ਦਾ ਹੁੰਗਾਰਾ ਵੀ ਨਹੀਂ ਉਡੀਕਦੀ ਤੇ ਬੈਠਕ ਤੋਂ ਬਾਹਰ ਹੋ ਜਾਂਦੀ ਹੈ। ਖੰਡਾਂ ਚਾਹਾਂ ਨਿੱਤ ਮੁੱਕੀਆਂ ਰਹਿੰਦੀਆਂ ਹਨ। ਜੀਰੀ ਵੇਚ ਕੇ ਕਸਤੂਰੀ ਦਾ ਪੰਜ ਹਜ਼ਾਰ ਮੋੜਿਆ ਸੀ, ਢਾਈ ਤਿੰਨ ਹਜ਼ਾਰ ਫੇਰ ਖੜ੍ਹਾ ਸੀ। ਕਸਤੂਰੀ ਦੀ ਦੁਕਾਨ ਉੱਤੇ ਦਿਆਲੋ ਜਾਂਦੀ ਹੈ ਤਾਂ ਕਰਨੈਲ ਦੇ ਜਵਾਕ ਜਾਂਦੇ ਹਨ। ਜੈਲਾ ਤੇ ਕੈਲਾ ਵੀ ਜਾਂਦੇ ਹੋਣਗੇ। ਬਹੂਆਂ ਤਾਂ ਜਾਂਦੀਆਂ ਨਹੀਂ। ਜਵਾਕਾਂ ਹੱਥ ਪਤਾ ਨਹੀਂ ਕੀ ਕੀ ਮੰਗਵਾਉਂਦੀਆਂ ਰਹਿੰਦੀਆਂ ਹਨ। ਦਿਆਲੋ ਜਾਂਦੀ ਹੈ, ਸ਼ੇਰ ਦੀ ਬੱਚੀ ਕਦੇ ਨਹੀਂ ਪੁੱਛਦੀ ਕਿ ਚਾਹ ਦੀ ਪੱਤੀ ਕਿੰਨੇ ਰੁਪਏ ਕਿੱਲੋ ਹੈ ਜਾਂ ਖੰਡ ਦਾ ਕੀ ਭਾਅ ਹੈ।
ਐਵੇਂ ਹੀ ਡਾਲਡੇ ਦੀਆਂ ਪੀਪੀਆਂ ਚੁੱਕੀ ਤੁਰੀ ਆਵੇਗੀ। ਦਿਆਲੋ ਦੇ ਹੱਥ ਵਿੱਚ ਹੋਣ ਤਾਂ ਕਦੇ-ਕਦੇ ਨਕਦ ਪੈਸੇ ਵੀ ਲੈ ਕੇ ਜਾਂਦੀ ਹੈ, ਪਰ ਕੰਜਰ ਦਾ ਕਰਿਆੜ ਨਕਦਾਂ ਨੂੰ ਵੀ ਬਹੀ ਉੱਤੇ ਉਧਾਰ ਲਿਖ ਲੈਂਦਾ ਹੋਵੇਗਾ। ਇਹ ਉਧਾਰ ਦੇ ਸੌਦੇ ਦਾ ਬੜਾ ਪੰਗਾ ਏ। ਹਾੜੀ ਸਾਉਣੀ ਛੇ ਮਹੀਨਿਆਂ ਪਿੱਛੋਂ ਪੰਜ ਸੱਤ ਹਜ਼ਾਰ ਦੇ ਕੇ ਵੀ ਹਜ਼ਾਰਾਂ ਰੁਪਇਆ ਫੇਰ ਖੜ੍ਹੇ ਦਾ ਖੜ੍ਹਾ। ਸੰਤੇ ਅੰਦਰ ਚਾਹ ਦੀਆਂ ਮਿੱਠੀਆਂ ਗਰਮ ਘੁੱਟਾਂ ਨਹੀਂ, ਕਸਤੂਰੀ ਦੇ ਸੌਦੇ ਦੀ ਕੜਵਾਹਟ ਤੁਰੀ ਜਾ ਰਹੀ ਸੀ। ਅੰਮਾ, ਬੇਬੇ ਨੇ ਆਖਿਆ ਕਸਤੂਰੀ ਦੀ ਦੁਕਾਨ ਤੋਂ ਦੋ ਕਿੱਲੋ ਤਿਲ ਲਿਆ ਦੇ, ਲੋਹੜੀ ਨੂੰ ਚਾਹੀਦੇ ਨੇ। ਦੋ ਤਿੰਨ ਚੀਜ਼ਾਂ ਹੋਰ ਵੀ ਚਾਹੀਦੀਆਂ ਨੇ, ਬੇਬੇ ਨੂੰ ਪੁੱਛ ਲੈ ਆ ਕੇ। ਬੇਬੇ ਨੇ ਬੁਲਾਇਆ ਤੈਨੂੰ, ਕਰਨੈਲ ਦੀ ਵੱਡੀ ਕੁੜੀ ਛੇਤੀ-ਛੇਤੀ ਆਖ ਗਈ। ਕੁੜੇ ਗੇਲੋ ਕੀ ਕਰਦੀ ਐ ਤੇਰੀ ਭੂਆ? ਦਿਆਲੋ ਨੇ ਕੁੜੀ ਨੂੰ ਪਿੱਛੋਂ ਬੋਲ ਮਾਰਿਆ। ਉਹ ਤਾਂ ਅੰਮਾ ਬਾਹਰਲੇ ਘਰ ਪਾਥੀਆਂ ਪੱਥਣ ਗਈ ਐ, ਕੁੜੀ ਨੇ ਉੱਚਾ ਬੋਲ ਕੇ ਜਵਾਬ ਦਿੱਤਾ। ਤੜਕੇ ਹੀ ਪਾਥੀਆਂ ਨੂੰ ਕੀ ਸੀ, ਹੱਥ ਠਰਨਗੇ, ਦੁਪਹਿਰੇ ਧੁੱਪ ਚੜ੍ਹੀ ਤੋਂ ਪੱਥ ਲੈਂਦੀ, ਦਿਆਲੋ ਨੇ ਬੁੜਬੁੜ ਕੀਤੀ। ਸੰਤੇ ਨੂੰ ਜਿਵੇਂ ਉਹਦੀ ਬੁੜਬੁੜ ਸੁਣੀ ਨਾ ਹੋਵੇ, ਕਹਿੰਦਾ ਹਰੇਕ ਚੀਜ਼ ਮੁੱਲ ਦੀ ਐ, ਕਸਤੂਰੀ ਦੀ ਹੱਟ ਤੇ ਨਾ ਜਾਈਂ, ਲੋਹੜੀ ਤਾਂ ਹਰ ਸਾਲ ਹੀ ਆਉਂਦੀ ਐ, ਘਰੋਂ ਹੀ ਮੱਕੀ ਦੇ ਦਾਣੇ ਭੁਨਾ ਕੇ ਭੂਤ ਪਿੰਨੇ ਜੇ ਬਣਾ ਲਓ, ਜਵਾਕ ਖਾ ਲੈਣਗੇ। ਕਸਤੂਰੀ ਦੇ ਘੱਟ ਜਾਇਆ ਕਰੋ। ਜਿਹੜੀ ਚੀਜ਼ ਹੈ ਨਹੀਂ ਘਰ 'ਚ, ਜਿਹਦੇ ਬਿਨਾਂ ਸਰਦਾ ਨਹੀਂ, ਉਹਦੀ ਖਾਤਰ ਤਾਂ ਹੱਟ ਤੇ ਜਾਣਾ ਹੀ ਪਊਗਾ। ਕੀ ਨਹੀਂ ਹੈਗਾ, ਕੁੱਲ ਚੀਜ਼ ਐ ਘਰੇ, ਸੰਤਾ ਉੱਚਾ ਬੋਲਿਆ ਤੇ ਰਜਾਈ ਲੈ ਕੇ ਮੂੰਹ ਢੱਕ ਲਿਆ। ਕਹਿੰਦਾ ਸਮਝ ਕਰਿਆ ਕਰ ਕੁਝ, ਘਰ ਦੀ ਮਾਲਕਣ ਬਣੀ ਫਿਰਦੀ ਐ, ਬਹੂ ਨੇ ਦੱਸ ਕੀ ਲੈਣ ਜਾਣਾ ਕਿੱਧਰੋਂ ਕੁਝ, ਬਲਦੀ ਦੇ ਬੂਬੇ ਤਾਂ ਆਪਾਂਗੇ, ਬਹੂ ਤਾਂ ਨਿੱਤ ਭੇਜੀ ਰੱਖਦੀ ਐ, ਦੱਸ ਕੀ ਕਰੇਂਗੀ? ਉਹਨੇ ਫੇਰ ਮੂੰਹ ਨੰਗਾ ਕਰ ਲਿਆ। ਕਿਉਂ ਖਿਝੀ ਜਾਨਾ ਐਵੇਂ ਭੈੜਿਆ? ਦਿਆਲੋ ਨੇ ਉਹਦਾ ਚਿੱਤ ਸੂਤ ਕਰਨਾ ਚਾਹਿਆ ਤੇ ਬੋਲੀ, ਹੁਣ ਨੂਣ ਐ, ਲੂਣ ਦਾ ਦੱਸ ਕੀ ਕਰਾਂਗੇ, ਇਹ ਤਾਂ ਘਰ ਨਹੀਂ ਬਣਦਾ। ਚੰਗਾ ਜਾ ਜਿੱਧਰ ਜਾਨੀ ਐ। ਉਹਨੇ ਫੇਰ ਮੂੰਹ ਢੱਕ ਲਿਆ। ਤੂੰ ਉੱਠ ਖੜਦਾ ਹੁਣ, ਦਿਨ ਕਿੱਡਾ ਚੜ੍ਹ ਆਇਆ, ਤੁਰ ਫੇਰ ਆ ਕਿਧਰੇ, ਹੱਡ ਪੈਰ ਖੁੱਲ੍ਹ ਜਾਂਦੇ ਨੇ। ਉਹ ਜਾਂਦੀ ਜਾਂਦੀ ਕਹਿ ਗਈ, ਬਸ ਉੱਠਦਾ, ਥੋੜ੍ਹੇ ਜਿਹੇ ਹੱਡ ਜੁੜ ਜਾਣ। ਦਿਆਲੋ ਨੇ ਆਖਿਆ। ਗੇਲੋ ਹਾਲੇ ਮੁੜੀ ਨਹੀਂ ਸੀ। ਉਹਨੂੰ ਕੁੜੀ ਦਾ ਫਿਕਰ ਹੋਇਆ। ਉਹ ਟੋਭੇ ਵੱਲ ਨਿਆਈਂ ਨੂੰ ਜਾਣ ਦੀ ਥਾਂ ਬਾਹਰਲੇ ਘਰ ਹੀ ਜਾ ਵੜੀ। ਗੇਲੋ ਹੌਲੀ-ਹੌਲੀ ਪਾਥੀਆਂ ਪੱਥੀ ਜਾਵੇ। ਉਹਨੇ ਦੂਰੋਂ ਦੇਖਿਆ ਸੀ, ਮੁਕੰਦ ਛੀਂਬੇ ਦਾ ਮੁੰਡਾ ਤਰਲੋਚਨ ਉਹਨਾਂ ਦੇ ਬਾਹਰਲੇ ਘਰ ਦੇ ਬਾਰ ਮੂਹਰੇ ਢਾਕਾਂ ਉੱਤੇ ਹੱਥ ਧਰੀ ਖੜ੍ਹਾ ਸੀ। ਕੁੜਤੇ ਉੱਤੋਂ ਦੀ ਬਟਨਾਂ ਵਾਲੀ ਗਰਮ ਕੋਟੀ ਸੀ। ਉਹਨੂੰ ਵਹਿਮ ਜਿਹਾ ਹੋਇਆ ਜਿਵੇਂ ਤਰਲੋਚਨ ਉਹਨਾਂ ਦੇ ਅੰਦਰੋਂ ਆ ਕੇ ਬਾਹਰ ਖੜ੍ਹਾ ਹੋਵੇ। ਉਹਨੂੰ ਦੇਖਣ ਸਾਰ ਉਹ ਝੱਟ ਦੇ ਕੇ ਪਰ੍ਹਾਂ ਟਲ ਗਿਆ। ਦਿਆਲੋ ਵਿਹੜੇ 'ਚ ਅਚਾਨਕ ਜਾ ਖੜ੍ਹੀ ਤਾਂ ਉਹਨੂੰ ਮਹਿਸੂਸ ਹੋਇਆ ਜਿਵੇਂ ਗੇਲੋ ਧੰਦਕ ਗਈ ਹੋਵੇ।
ਕੁੜੇ ਗੇਲੋ, ਕਿਹੜੇ ਵੇਲਿਆਂ ਦੀ ਗੋਹੇ ਦਾ ਬੱਠਲ ਲੈ ਕੇ ਆਈ ਏਂ ਤੂੰ? ਹੁਣ ਤਾਈਂ ਕੀ ਕਰਦੀ ਰਹੀ? ਪਹਿਲਾਂ ਤਾਂ ਕੱਲ੍ਹ ਪਰਸੋਂ ਦੀਆਂ ਪਾਥੀਆਂ ਪੱਥੀਆਂ ਮੈਂ, ਸਮਾਰ ਕੇ ਸੁੱਕੀਆਂ ਨਹੀਂ ਸੀ, ਅੱਧੀਆਂ ਟੁੱਟ ਗਈਆਂ, ਫੇਰ ਅੱਜ ਦੇ ਗੋਹੇ ਦੀਆਂ ਪੱਥਣ ਲੱਗੀ ਆਂ। ਕਿੰਨੇ ਬੱਠਲ ਨੇ ਗੋਹੇ ਦੇ? ਕਦੋਂ ਦੀ ਆਈ ਏਂ? ਤਿੰਨ ਬੱਠਲ ਨੇ ਮਾਂ, ਤੇਰੇ ਸਾਹਮਣੇ ਪਿਆ ਗੋਹਾ, ਦੇਖ ਲੈ। ਗੇਲੋ ਝੂਠਾ ਝੂਠਾ ਹੱਸਣ ਲੱਗੀ। ਉਹਨਾਂ ਦਾ ਇਹ ਬਾਹਰਲਾ ਘਰ ਇੱਕ ਤਰ੍ਹਾਂ ਦਾ ਵਾੜਾ ਹੀ ਸੀ। ਇੱਥੇ ਇੱਕ ਛੋਟਾ ਕੋਠਾ ਛੱਤਿਆ ਹੋਇਆ ਸੀ, ਜਿਸ ਨੂੰ ਜਿੰਦਾ ਕੁੰਡਾ ਲੱਗਦਾ। ਕੋਠੇ ਅੰਦਰ ਇੱਕ ਮੰਜਾ ਵੀ ਸੀ, ਹੋਰ ਕਿੰਨਾ ਹੀ ਨਿੱਕ ਸੁੱਕ ਸੀ। ਕਸੂਸਰਾ ਥਾਂ ਸੀ। ਕੋਠੇ ਦਾ ਬਾਰ ਖੋਲ੍ਹੇ ਤਾਂ ਚੂਹੀਆਂ ਇੱਧਰ-ਉੱਧਰ ਦੌੜਨ ਲੱਗਦੀਆਂ। ਇਹ ਬਾਹਰਲਾ ਘਰ ਫਿਰਨੀ ਉੱਤੇ ਬਣਿਆ ਹੋਇਆ ਸੀ। ਮੁਰੱਬਾ ਬੰਦੀ ਵੇਲੇ ਉਹਨਾਂ ਦੇ ਹਿੱਸੇ ਦੀ ਇੰਨੀ ਕੁ ਆਬਾਦੀ ਹੀ ਆਈ ਸੀ। ਪੱਕੇ ਥੰਮਲੇ ਕੱਢ ਕੇ ਬਾਰ ਨੂੰ ਤਖਤੇ ਲਾਏ ਹੋਏ ਸਨ। ਬਾਕੀ ਦਾ ਸਾਰਾ ਵਗਲ ਕੱਚੀਆਂ ਕੰਧਾਂ ਦਾ ਸੀ। ਅੰਦਰ ਲੱਕੜਾਂ ਪਈਆਂ ਰਹਿੰਦੀਆਂ, ਕਪਾਹ ਛਿੱਟੀਆਂ ਦਾ ਢੇਰ ਹੁੰਦਾ, ਪਾਥੀਆਂ ਦਾ ਗੁਹਾਰਾ ਸੀ। ਇੱਥੇ ਹੀ ਰੂੜੀ ਸੀ। ਅੰਦਰਲੇ ਘਰ ਦਾ ਕੂੜਾ ਇਸ ਰੂੜੀ ਉੱਤੇ ਆ ਕੇ ਡਿੱਗਦਾ। ਰੂੜੀ ਦੇ ਨਾਲ ਹੀ ਪਾਥੀਆਂ ਸਨ, ਗਿੱਲੀਆਂ ਪਾਥੀਆਂ, ਸੁੱਕੀਆਂ ਪਾਥੀਆਂ। ਕਦੇ-ਕਦੇ ਦਿਨ ਛਿਪੇ ਜੇ ਕਰਨੈਲ ਦੇ ਮਿੱਤਰ ਇੱਥੇ ਬੈਠ ਕੇ ਦਾਰੂ ਪੀਂਦੇ। ਆਦਮੀ ਦੇ ਮੋਢੇ ਜਿੰਨੀ ਉੱਚੀ ਕੰਧ ਸੀ। ਕੰਧ ਨਾਲ ਡਾਹੇ ਮੰਜੇ ਉੱਤੇ ਬੈਠੇ ਬੰਦੇ ਫਿਰਨੀ ਜਾਂਦੇ ਬੰਦਿਆਂ ਨੂੰ ਦਿਸਦੇ ਨਹੀਂ ਸਨ। ਗੇਲੋ ਦਾ ਪਤਾ ਲੈਣ ਦਿਆਲੋ ਉਸ ਦਿਨ ਸਿੱਧੀ ਹੀ ਬਾਹਰਲੇ ਘਰ ਆ ਵੜੀ ਸੀ। ਨਿਆਈਂ ਵਿੱਚ ਜੰਗਲ ਪਾਣੀ ਜਾਣਾ ਹੁੰਦਾ ਤਾਂ ਪਾਣੀ ਦੀ ਗੜਵੀ ਨਾਲ ਲੈ ਕੇ ਆਉਂਦੀ। ਉਹਨਾਂ ਦੇ ਅਗਵਾੜ ਦੀ ਨਿਆਈ ਵਿੱਚ ਕੱਚੀਆਂ ਕੰਧਾਂ ਦਾ ਇੱਕ ਲੰਮਾ ਚੌੜਾ ਵਗਲ ਮਾਰਿਆ ਹੋਇਆ ਸੀ। ਅਗਵਾੜ ਦੀਆਂ ਕੁੱਲ ਬੁੜ੍ਹੀਆਂ ਕੁੜੀਆਂ ਪਾਣੀ ਦੀਆਂ ਗੜਵੀਆਂ ਜਾਂ ਡੋਲੂ ਨਾਲ ਲੈ ਕੇ ਇੱਥੇ ਜੰਗਲ ਪਾਣੀ ਆਉਂਦੀਆਂ। ਬੰਦੇ ਖੇਤਾਂ ਵਿੱਚ ਇੱਧਰ-ਉੱਧਰ ਹੋ ਜਾਂਦੇ ਤੇ ਟੋਭੇ ਉੱਤੇ ਹੱਥ ਧੋਂਦੇ। ਕੁਝ ਘਰਾਂ ਵਿੱਚ ਬੋਰ ਟੱਟੀਆਂ ਵੀ ਬਣੀਆਂ ਹੋਈਆਂ ਸਨ। ਬਿਰਧ ਲੋਕ ਅਤੇ ਬਿਮਾਰ ਬੰਦੇ ਇਹਨਾਂ ਬੋਰ ਟੱਟੀਆਂ ਨੂੰ ਇਸਤੇਮਾਲ ਕਰਦੇ। ਉਸ ਦਿਨ ਬਿਨਾਂ ਪਾਣੀਓਂ ਹੀ ਦਿਆਲੋ ਨਿਆਈ ਵਿੱਚ ਜਾ ਆਈ ਤੇ ਘਰ ਆ ਕੇ ਹੱਥ ਧੋ ਲਏ। ਬੈਠਕ ਵਿੱਚ ਗਈ। ਸੰਤਾ ਦੂਜੀ ਵਾਰ ਚਾਹ ਬਣਵਾ ਕੇ ਪੀ ਰਿਹਾ ਸੀ। ਉਹ ਉਹਦੇ ਕੋਲ ਜਾ ਕੇ ਦੂਜੇ ਮੰਜੇ ਉੱਤੇ ਬੈਠ ਗਈ। ਉਹਦਾ ਬਿਸਤਰਾ ਕਿਸੇ ਨੇ ਇਕੱਠਾ ਕਰਕੇ ਸਿਰਹਾਣੇ ਰੱਖ ਦਿੱਤਾ ਸੀ। ਕਿਵੇਂ ਚੁੱਪ ਕੀਤੀ ਜਿਹੀ ਆ ਕੇ ਬੈਠ ਗਈ। ਸੰਤਾ ਹੁਣ ਗੱਲਾਂ ਕਰਨ ਦੇ ਰੋਅਬ ਵਿੱਚ ਸੀ। ਮਾਵਾ ਆਪਣਾ ਰੰਗ ਦਿਖਾਉਣ ਲੱਗਿਆ ਸੀ। ਮੈਂ ਤੈਨੂੰ ਪਹਿਲਾਂ ਵੀ ਕਿੰਨੀ ਵਾਰੀ ਆਖਿਆ, ਕੁੜੀ ਦਾ ਛੇਤੀ ਵਿਆਹ ਕਰ ਦੇ। ਵੱਡੀ ਗੱਲ ਦਾ ਮੁੰਡਾ ਦੇਖਣ ਦੀ ਸੀ, ਉਹ ਤਾਂ ਮੁੱਕਿਆ ਕੰਮ।
ਜੰਗੀਆਣੇ ਤੋਂ ਕਿੰਨੇ ਸੁਨੇਹੇ ਆ ਚੁੱਕੇ ਐ, ਤੂੰ ਦਿਨ ਕਢਾ ਕੇ ਦਿੰਦਾ ਕਿਉਂ ਨਹੀਂ? ਦਿਆਲੋ ਨੇ ਖਾਸਾ ਫਿਕਰ ਕੀਤਾ। ਵਿਚਲਾ ਬੰਦਾ ਤਕੜਾ ਬਹੁਤ ਹੈ, ਸਾਕ ਨਹੀਂ ਹਿਲਦਾ ਹੁਣ ਕਿਧਰੇ। ਇਹ ਤੂੰ ਫਿਕਰ ਨਾ ਕਰ, ਵਿਆਹ ਫਨੇ ਕਰਾਂਗੇ। ਫਸਲ ਚੰਗੀ ਲੱਗ ਲੈਣ ਦੇ, ਐਤਕੀ ਕਣਕ ਵਧੀਆ ਖੜੀ ਐ। ਸੰਤੇ ਨੇ ਖਿੜੇ ਚਿੱਤ ਨਾਲ ਦਲੇਰੀ ਦੀ ਗੱਲ ਆਖੀ। ਫਸਲਾਂ ਨਾਲ ਵਿਆਹ ਨਹੀਂ ਹੁੰਦੇ ਕਮਲਿਆ। ਕਿੰਨੀ ਵੀ ਫਸਲ ਹੋ ਜੇ, ਰੁਪਈਆ ਤਾਂ ਆੜ੍ਹਤੀਏ ਤੋਂ ਹੀ ਫੜਨੇ ਪੈਣਗੇ। ਹੁਣ ਵੀ ਫੜਨੇ, ਫੇਰ ਵੀ ਫੜਨੇ। ਤੂੰ ਕਿਵੇਂ ਵੀ ਕਰ, ਕਿਤੋਂ ਪੈਸੇ ਲੈ, ਕੁੜੀ ਨੂੰ ਕੱਢ ਘਰਾਂ ਚੋਂ ਕੇਰਾਂ। ਦਿਆਲੋ ਜਿਵੇਂ ਤਪੀ ਬੈਠੀ ਹੋਵੇ। ਇਹ ਘਰੋਂ ਕੱਢਣ ਵਾਲੀ ਕੀ ਗੱਲ ਹੋਈ ਬਈ? ਨਰੜੇ ਨਾਲ ਵਿਆਹ ਕਰਾਂਗੇ ਗੇਲੋ ਦਾ। ਗੱਲ ਧਿਆਨ ਨਾਲ ਸੁਣ ਲੈ, ਕੋਈ ਸੁਣਦਾ ਨਾ ਹੋਵੇ। ਉਹ ਮੁੰਡਾ ਅੱਜ ਫੇਰ ਖੜ੍ਹਾ ਦੇਖਿਆ ਮੈਂ ਆਪਣੇ ਬਾਹਰਲੇ ਘਰ ਮੂਹਰੇ। ਮੈਨੂੰ ਉਹ ਠੀਕ ਨਹੀਂ ਲੱਗਦਾ, ਟੁੱਟ ਜਾਣਾ। ਜਿੱਦਣ ਆਪਾਂ ਜੈਲੇ ਦੀ ਬਹੂ ਨੂੰ ਪੰਜੀਰੀ ਦੇ ਕੇ ਮੁੜੇ ਆਂ, ਉਦੋਂ ਵੀ ਦੇਖ ਲੈ ਆਪਣੇ ਅੰਦਰੋਂ ਨਿਕਲਿਆ ਸੀ। ਘਰੇ ਇਕੱਲੀ ਗੇਲੋ ਸੀ। ਐਵੇਂ ਨਾ ਕੱਲ੍ਹ ਨੂੰ ਗੱਲ ਬਣ ਜੇ ਕੋਈ। ਬਰਾਬਰ ਦੇ ਧੀ ਪੁੱਤ ਨੂੰ ਪੁੱਛਦੇ ਵੀ ਚੰਗੇ ਨਹੀਂ ਲੱਗਦੇ। ਦਿਆਲੋ ਹਰਾਸ ਤੋੜ ਕੇ ਬੈਠ ਗਈ। ਉਹ ਤਰਲੋਚਨ ਮੁਕੰਦ ਛਿੰਬੇ ਦਾ ਛੋਟਾ ਮੁੰਡਾ, ਉਹਦੀ ਤਾਂ ਜ਼ਮੀਨ ਹੈ ਆਪਣੇ ਕੋਲ ਹਿੱਸੇ ਤੇ, ਕਈ ਸਾਲਾਂ ਤੋਂ ਵਾਹੁੰਦੇ ਆਂ ਆਪਾਂ ਉਹਨਾਂ ਦੀ ਜ਼ਮੀਨ। ਸੰਤਾ ਜਿਵੇਂ ਉੱਬੜ ਵਾਹਾ ਬੋਲਿਆ ਹੋਵੇ। ਹਾਂ, ਉਹੀ ਮੁੰਡਾ, ਮੈਂ ਤਾਂ ਆਖਿਆ ਜ਼ਮੀਨ ਕਰਕੇ ਆਉਂਦਾ ਹੁੰਦਾ ਉਹ। ਅੱਛਾ, ਉਹ ਮੇਰਾ ਸਾਲਾ ਛਿੰਬੌੜ ਹੁਣ ਸਾਡੀਆਂ ਧੀਆਂ ਭੈਣਾਂ ਨੂੰ ਤਕਾਉਣ ਲੱਗ ਪਏ। ਸੰਤੇ ਦਾ ਲਹੂ ਭਖਣ ਲੱਗਿਆ। ਕੁੜੀ ਨੂੰ ਚਾਰ ਭਮਾਲੀਆਂ ਦਈਏ, ਆਪਦੇ ਘਰ ਜਾਵੇ ਸੁੱਖੀ ਸਾਂਦੀ, ਗੱਲ ਧਰੀ ਢਕੀ ਰਹਿ ਜੂਗੀ। ਵਿਆਹ ਤਾਂ ਕਰਾਂਗੇ ਹੀ, ਹੋਰ ਕਿਤੇ ਘਰੇ ਰੱਖ ਲਾਂਗੇ ਕੁੜੀ ਨੂੰ, ਪਰ ਮੈਨੂੰ ਅੱਜ ਹੀ ਛਿੰਬੇ ਦਾ ਗੋਤ ਪੁੱਛ ਲੈਣ ਦੇ। ਨਾ ਨਾ, ਇਹ ਕੰਮ ਨਹੀਂ ਕਰਨਾ। ਆਪਦੀ ਇੱਜ਼ਤ ਆਪਦੇ ਹੱਥ ਹੁੰਦੀ ਹੈ। ਝੱਜੂ ਪਾਵਾਂਗੇ ਤਾਂ ਬਦਨਾਮੀ ਹੋਊ ਕੁੜੀ ਦੀ। ਕੱਚੇ ਨਾਤੇ ਗੱਲ ਦੂਰ ਜਾਂਦੀ ਹੈ। ਬੁਲਾਵਾਂ ਕੈਲੇ ਨੂੰ? ਨਾ, ਮੁੰਡਿਆਂ ਨੂੰ ਨਹੀਂ ਦੱਸਣਾ, ਨਾ ਬਹੂਆਂ ਨੂੰ ਪਤਾ ਲੱਗੇ ਕੋਈ। ਬਸ ਆਪਦੇ ਢਿੱਡ 'ਚ ਰੱਖ। ਮੰਡੀ ਨੂੰ ਜਾ ਕੀਮਤੀ ਕੋਲ। ਕੀਮਤੀ ਕੋਲ ਵਗ ਜਾਨਾ, ਹੋਰ ਦੱਸ। ਕੀਮਤੀ ਹੁਣ ਐਵੇਂ ਨਹੀਂ ਦਿੰਦਾ ਪੈਸੇ। ਕੋਈ ਨਵਾਂ ਪਥੂਆ ਪੱਥੂਗਾ, ਪਰ ਲੰਮੀ ਸੋਚ, ਨਿਰਣੀ ਸੰਨ ਹੈ। ਇਹਨਾਂ ਦਿਨਾਂ 'ਚ ਕਿਸੇ ਵੀ ਜੱਟ ਕੋਲ ਪੈਸਾ ਨਹੀਂ ਹੁੰਦਾ। ਜੰਗੀਆਣੇ ਦਾ ਜੱਟ ਵੀ ਤਾਂ ਆੜ੍ਹਤੀਏ ਤੋਂ ਲੈ ਕੇ ਲਾਊ। ਹੁਣ ਤਾਂ ਕਦੇ ਸੁਨੇਹਾ ਵੀ ਨਹੀਂ ਆਇਆ ਉਹਨਾਂ ਦਾ। ਹਾਂ, ਵਿਸਾਖੀ ਲੰਘਾ ਕੇ ਅਟਕਦੇ ਨਹੀਂ ਉਹ, ਨਾ ਆਪਾਂ ਅਟਕੀਏ। ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।